ਜੇ ਦੀ ਪੁਲਿਸ ਫੋਰਸ ਗੈਂਗਸਟਰਜ਼ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ ਹੈ दैट मींस ਜਿੰਨੀਆਂ ਫਰੋਤੀਆਂ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ ਸਿੰਗਰ ਜਿਹੜਾ ਕੈਲੀਫੋਰਨੀਆ 'ਚ ਉਹਦੇ ਘਰ ਤੇ ਬਾਹਰ ਕੱਲ ਗੋਲੀਆਂ ਚੱਲੀਆਂ ਨੇ ਏਪੀ ਤੇ ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ ਮੈਂ ਸ਼ੁਰੂ ਤੋਂ ਕਹਿੰਦਾ ਆ ਭਾਵੇਂ ਮਾਈਨਿੰਗ ਦਾ ਕੰਮ ਹੋਏ ਭਾਵੇਂ ਡਰੱਗਸ ਦਾ ਕੰਮ ਹੋਏ ਭਾਵੇਂ ਫਰੋਤੀਆਂ ਦਾ ਕੰਮ ਹੋਏ ਇਸ ਸਾਰਿਆਂ ਦੇ ਵਿੱਚ ਪੰਜਾਬ ਪੁਲਿਸ ਦੀ ਕੈਰੀ ਇਨਵੋਲਵਮੈਂਟ ਹੈ ਇਹਨੂੰ ਪਰਦਾ ਫਾਸ਼ ਕਰਨਾ ਚਾਹੀਦਾ ਜੇ ਈਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ ਇੱਕ ਛੋਟੇ ਜਿਹੇ ਐਸਐਸਆਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਓਰਿਟੀ ਵਿਕਾਤਦੇ ਹੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ ਬਟ ਸਾਰੇ ਪੰਜਾਬ ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਪੈਗਾ ਅੱਜ ਮੈਂ ਇਹ ਇਸ ਨੂੰ ਖਿੱਚਦਾ ਮੈਂ ਤਾਂ ਇਹ ਬਾਕੀ ਸਾਰਿਆਂ ਨੂੰ ਬਰਾਬਰ ਦਾ ਸਮਝ ਦਿੱਤਾ ਜਾਂਦਾ ਹੈ ਕਹਿ ਰਹੇ ਨੇ ਕਿ ਹਰ ਕਿਸੇ ਨੂੰ ਬੋਲਣ ਦਾ ਸਮਝ ਅਦੇਕ ਮੁੱਦੇ ਤੋਂ ਦੀ ਚੱਕਰ ਚੋਂ ਤਾਂ ਇੱਕੋ ਕੱਲ ਮੈਂ ਜਿਹੜੀ ਗੱਲ ਰੱਖੀ ਸੀ ਸਾਹਮਣੇ ਜੇ 10 ਮਿੰਟ ਵੀ ਇੱਕ ਮੈਂਬਰ ਨੂੰ ਦੋ ਤੇ ਸਾਨੂੰ 8 ਦਿਨ ਦੇ ਟਾਈਮ ਚਾਹੀਦੇ ਮਿਨੀਮਮ ਜੇ 117 MLA ਜਿਹੜੇ ਚੁਣ ਕੇ ਆਏ ਨੇ ਘਰ ਤੋਂ ਕੋਲਪੂ 10 ਮਿੰਟ ਤੇ ਦੋ ਕਿਸੇ ਨੇ ਆਪਣੇ ਹਲਕੇ ਦੀ ਗੱਲ ਕਰਨੀ ਕਿਸੇ ਨੇ ਸੂਬੇ ਦੀ ਗੱਲ ਕਰਨੀ ਹੈ ਇਹਦੇ ਚੋ ਇਹਦੇ ਚੋ 90% ਲੋਕਾਂ ਨੂੰ ਵਕਤ ਹੀ ਨਹੀਂ ਮਿਲਦਾ ਜੀ ਐਂਡ ਦੀ ਹੋਲ ਪਰਪਸ ਇਸ ਡੀਫੀਟਡ ਜੇ ਤੁਸੀਂ ਨਿਹਰਾ ਡਰਾਮਾ ਕਰਕੇ ਵਾਪਸ ਉੜ ਚ ਜਾਣਾ ਜੋ ਮੇਰਾ ਇਹ ਕਹਿਣਾ ਕਿ ਕੰਪਲੀਟ ਫਰਾਡ ਹੈ ਡਰਾਮਾ ਹੈ ਗਵਰਨਮੈਂਟ ਹੈਸ ਕੰਪਲੀਟਲੀ ਫੇਲਡ ਦੇਅਰ ਇਜ਼ ਅ ਬਿਗ ਫਾਈਨੈਂਸ਼ੀਅਲ ਕ੍ਰਾਈਸਿਸ ਆਫ ਦੀ ਗਵਰਨਮੈਂਟ ਐਸ ਮਹੀਨੇ ਦੇ ਵਿੱਚ ਤਨਖਾਹਾਂ ਤੇ ਪੈਨਸ਼ਨਾਂ ਦੀ ਵੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਸੋ ਇਹ ਸਾਰੇ ਇਸ਼ੂਸ ਆ ਜੀ ਆਪਣਾ ਲੰਬਾ ਤਜਰਬਾ ਹੈਗਾ ਸਿਆਸਤ ਦੇ ਵਿੱਚ ਵਿਧਾਨ ਸਭਾ ਦਾ ਬੜਾ ਲੰਬਾ ਤਜਰਬਾ ਕੱਲ ਜੋ ਵਿਧਾਨ ਸਭਾ ਚ ਮਤਾ ਪਾਸ ਹੋ ਗਿਆ ਕਿ ਪੁਲਿਸ ਅਤੇ ਗੈਂਗਸਟਰਾਂ ਦਾ ਆਪਸ ਵਿੱਚ ਨੈਕਸਸ ਹੈ ਇਸ ਤਰੀਕੇ ਦਾ ਮਤਾ ਕਦੇ ਪਹਿਲਾਂ ਵੀ ਪਾਸ ਹੋਇਆ ਇਸ ਤਰੀਕੇ ਦੇ ਹਾਲਾਤ ਪਹਿਲਾਂ ਕਦੇ ਬਣੇ ਆ ਪੰਜਾਬ ਦੇ ਵਿੱਚ ਤੁਹਾਡੇ ਬਕੋ ਜੀ 100 ਇਸ ਤੋਂ ਇਸ ਸਰਕਾਰ ਤੋਂ ਪਹਿਲੇ ਤੇ ਕਦੀ ਕਿਸੇ ਨੇ ਗੈਂਗਸਟਰਸ ਦਾ ਨਾਂ ਹੀ ਨਹੀਂ ਸੁਣਿਆ ਇਹ ਬਿਮਾਰੀ ਹੁਣੇ ਆਈ ਏਸ ਨਵੀਂ ਸਰਕਾਰ ਨਾਲ ਆਈ ਏ ਤੇ ਮੇਰਾ ਖਿਆਲ ਹੈ ਕਿ ਇਹ ਸਰਕਾਰ ਸਗੋਂ ਇਹਨਾਂ ਨੂੰ ਪੈਦਾ ਕਰ ਰਹੀ ਹੈ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਖੁਦ ਮਸ਼ਰੂਮਿੰਗ ਕਰ ਰਹੀ ਹੈ ਇਹਨਾਂ ਨੂੰ ਸੇਵ ਹੈਵਨਸ ਜਿਹੜੀਆਂ ਨੇ ਪੰਜਾਬ ਦੀਆਂ ਜਿਨ੍ਹਾਂ ਹੀ ਦੇ ਦੇ ਇਹਨਾਂ ਨੂੰ ਸੇਫਗਾਰਡ ਵੀ ਕਰੀ ਇਹਨਾਂ ਨੂੰ ਕਮਾ ਵੀ ਰਹੀ ਏ ਇਹਨਾਂ ਦੇ ਥਰੂ ਪ੍ਰਾਪਰਟੀਆਂ ਦੇ ਕਬਜ਼ੇ ਵੀ ਲੈ ਜਾ ਰਹੇ ਨੇ ਇਹਨਾਂ ਦੇ ਥਰੂ ਫਰੋਟੀਆਂ ਵੀ ਹਾਸਲ ਕੀਤੀਆਂ ਜਾ ਰਹੀਆਂ ਇਹਨਾਂ ਦੀ ਜਿੰਨਾ ਇਹਨਾਂ ਦੀ ਦਹਿਸ਼ਤ ਬਣਾਣਗੇ ਉਹਦੇ ਨਾਲ ਹੀ ਇਹਨਾਂ ਨੂੰ ਫੇ ਪੈਸੇ ਵਾਪਸ ਮਿਲਣਗੇ ਸੋ ਇਹ ਇੱਕ ਬੜਾ ਇੱਕ ਸੋਚੀ ਸਮਝੀ ਸਾਜ਼ਿਸ਼ ਵਾਲੀ ਗੱਲ ਹੈ ਤੋ ਆਈ ऍम ਗੋਇੰਗ ਟੂ ਪਿਕ ਥਿਸ ਇਸ਼ੂ ਅਪ lettes see ਅੰਦਰ ਕੀ ਕਰਦੇ ਮਹਿੰਦਰ ਸਾਹਿਬ ਜਿਸ ਤਰੀਕੇ ਦੇ ਨਾਲ ਅੱਜ ਪ੍ਰਾਪਰਟੀਆਂ ਨੂੰ ਲੈ ਕੇ ਇੱਕ ਬਿੱਲ ਪਾਸ ਕੀਤਾ ਜਾ ਰਿਹਾ ਹੈਗਾ ਐਨਓਸੀ ਦੀ ਸ਼ਰਤ ਘਟਾਈ ਜਾ ਰਹੀ ਹੈ ਕਿ ਜੇ ਕੋ ਨਕਲੀ ਕਾਨੂੰਨੀਆਂ ਕੱਟਦਾ ਉਸ ਨੂੰ ਜਰਾਂਮੇ ਦਾ ਪ੍ਰੋਬਲਮ ਕੀਤਾ ਜਾਏ ਇੱਕੋ ਗੱਲ ਐਸਾ ਆ ਜਾਈ ਉੱਥੇ ਉਹਦੇ ਤੇ ਅੰਦਰ ਰਿਪੈਸ ਵੀ ਹੋਏਗੀ ਕਰਾਂਗੇ ਬਟ ਇਹ ਸਾਰੀ ਚੀਜ਼ ਜਿਹੜੀ ਹੈ ਅਸੀਂ ਅੰਦਰ ਇਸ ਨੂੰ ਇਸ ਸੇ ਕਿਉਂ ਤੇ ਬੈਸਲ ਕਰ ਰਹੇ ਸੀ ਜਿਹੜੇ ਅਲਜੀ ਪਿਟਾ ਜਿਹੜੇ ਪਾਜੋਂ ਕਿੰਨੇ ਇਲੀਗਲ ਕਲੋਨੀਆਂ ਸਿੱਗੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਘਰ ਦਿੱਤੇ ਗਏ ਨੇ ਕਿਤਨੇ ਕਿਤੇ ਇਲਜ਼ਾਮ ਫੇਰ ਪੁਰਾਣੀ ਸਰਕਾਰ ਤੇ ਲਗਾਉਣ ਦੇ ਕਿਹਾ ਤੇ ਕਿ ਉਹਨਾਂ ਦੇ ਸਮੇਂ ਵਿੱਚ ਸਾਰੀਆਂ ਇਲੀਗਲ ਕਲੋਨੀਆਂ ਜਿਹੜੀਆਂ ਨੇ ਕੱਟੀਆਂ ਨਾ ਇਹ ਹੋਇਆ ਜੀ ਇਲੀਗਲ ਕਲੋਨੀਆਂ ਦਾ ਜ਼ਿਕਰ ਕਰ ਰਹੇ ਨੇ ਕਿ ਪੁਰਾਣੀ ਸਰਕਾਰਾਂ ਜ਼ਿਆਦਾ ਕੱਟੀਆਂ ਗਈਆਂ ਨੇ ਜਿਸ ਕਰਕੇ ਅਸੀਂ ਕਦੋਂ ਅਸੀਂ ਕਦੋਂ ਰੋਕਿਆ ਕਿਸੇ ਤੇ ਐਕਸ਼ਨ ਤੇ ਲਾਓ ਭਾਵੇਂ ਪੁਰਾਣਿਆਂ ਤੇ ਲਾਓ ਭਾਵੇਂ ਨਵੇਂਆਂ ਤੇ ਲਾਓ ਕੋ ਲਾਓ ਤੇ ਸਹੀ ਹੁਣ ਤੁਸੀਂ ਇਹਨਾਂ ਨੂੰ ਪਾਸ ਕਰਨ ਲੱਗ ਗਿਓ ਅਗਲੇ ਆਣ ਕਿਉਂ ਕਹਿਣ ਅਸੀਂ ਦੇ ਵੇਖੋ ਓਪਨ ਹੈ ਇਸ ਗੱਲ ਨੂੰ ਕਿਸੇ ਵੀ ਗਵਰਨਮੈਂਟ ਨੇ ਭਾਵੇਂ ਪ੍ਰੈਜ਼ੈਂਟ ਹੋਏ ਭਾਵੇਂ ਪਾਸ ਦੀ ਹੋਏ ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਤਾਂ ਉਹਨਾਂ ਦੇ ਐਕਸ਼ਨ ਲਾਓ ਬਟ ਇਹ ਐਕਸ਼ਨ ਲੈਣ ਜੋਗੇ ਹੈ ਨਹੀਂ ਤੇ ਦੇ ਜਸਟ ਮੇਕ ਐਕਸਕਿਊਜ਼ ਨਾਥਿੰਗ ਹੈ ਇਸ